ਐ ਤਾਂ ਤੁਸੀਂ ਕੰਮ ਕਰਾਉਣ ਆਏ ਹੋ, ਤੁਸੀਂ ਤਾਂ ਹੀ ਆਏ ਹੋ ਵੀ ਉੱਥੇ ਕਿਸੇ ਮਿਸਤਰੀ ਨੇ ਠੀਕ ਨਹੀਂ ਕੀਤਾ।
ਹਾਂਜੀ ਹਾਂਜੀ।
ਪੱਕੀ ਗੱਲ ਹੈ ਜੀ?
ਇੱਕ ਸਾਲ ਤੋਂ ਬਾਅਦ ਚੱਲਦਾ ਹੀ ਨਹੀਂ ਹੈ।
ਕੀ ਨਹੀਂ ਚੱਲਦਾ ਜੀ?
ਇਹ ਸਸਪੈਂਸ਼ਨ ਦਾ ਕੰਮ ਹੈ, ਸਾਲ ਕੁ ਕੱਢਦਾ ਜੀ।
ਮੈਨੂੰ ਤਾਂ ਲੱਗਦਾ ਨਹੀਂ ਵੀਰ ਜੀ ਗੋਲੀਆਂ ਪਵਾਈਆਂ ਤੁਸੀਂ ਕਿਤੇ, ਪਵਾਈਆਂ ਕਿਤੇ? ਜੇ ਮੰਨ ਲਓ ਵੀ 25-30 ਹਜ਼ਾਰ ਰੁਪਇਆ ਲੱਗਦਾ ਹੋਵੇ, ਲਾਓਗੇ?
ਨਹੀਂ, ਪਿਛਲੇ ਸਾਲ ਆ ਪਾਏ ਆ ਸਾਰੇ।
ਨਹੀਂ, ਮੇਰਾ ਵੀਰ ਜੀ ਸ਼ਬਦ ਹੈ, ਜੇ 25-30 ਹਜ਼ਾਰ ਰੁਪਇਆ ਲੱਗਦਾ ਹੋਵੇ ਪ੍ਰੋਪਰ ਲਾਓਗੇ?
ਹਾਂਜੀ। ਹਾਂਜੀ, ਇੰਨਾ ਕੁ ਤੇ ਲੱਗ ਹੀ ਜਾਂਦਾ ਜੀ ਸਸਪੈਂਸ਼ਨ ਦਾ।
ਬੰਦ ਕਰ ਦਿਓ। ਸਰਦਾਰ ਸਾਹਿਬ, ਸਰਦੀਆਂ 'ਚ ਜਾਂ ਸੁਬਾਹ ਇਦੋਂ ਵੀ ਲੰਬੀ ਹੁੰਦੀ ਆ ਕਿੰਨੀ ਕੁ?
ਸਰਦੀਆਂ ਤੇ ਕਈ ਨੇ ਪਹਿਲੀ ਨੇ ਧੱਕਾ ਵੀ ਲਾ ਲਈਦਾ।
ਲਾ ਲਈਦਾ। ਲੈ ਵਾਪਸੀ ਚੱਕ।
ਸੋ ਦੋਸਤੋ ਦੇਖ ਲਓ ਵੀ ਜੇ ਕੁਝ ਪੁੱਛੀਏ ਤੇ ਗਾਹਕ ਦੱਸਣਾ ਚਾਹੁੰਦਾ ਹੈ। ਇਮਤਿਹਾਨ ਕਿੰਨਾ ਕੁ ਲੈਣਾ ਚਾਹੁੰਦੇ ਹੋ ਦੋਸਤੋ? ਪਹਿਲਾਂ ਟੈਲੀਫੋਨ ਕਰਕੇ ਦੱਸ ਦਿਆ ਕਰੋ ਵੀ ਅਸੀਂ ਇਮਤਿਹਾਨ ਲੈਣ ਵਾਲੇ ਹਾਂ। ਨੁਕਸ ਅਸੀਂ ਕੱਢ ਕੇ ਤੋਰਾਂਗੇ, ਕਰੀਦਾ ਵੀ ਹੈ। ਬਜਟ ਹਿਲਦਾ ਹੁੰਦਾ ਹੈ, ਸਸਪੈਂਸ਼ਨ ਦਾ ਥੋੜ੍ਹਾ ਥੋੜ੍ਹਾ ਕੰਮ ਕਰਾਈ ਜਾਂਦੇ ਆ, ਬੜੇ ਸਾਰੇ ਨੁਕਸ ਹੁੰਦੇ ਆ। ਸੋ ਸਾਰੇ ਨੁਕਸ ਕੱਢਾਂਗੇ ਤੇ ਵੀਡੀਓ ਵੇਖ ਲਿਓ। ਇਹ ਵੀਡੀਓ ਦੋ ਪਾਰਟ ਦੇ ਵਿੱਚ ਕਰਾਂਗੇ ਆਪਾਂ। ਸੋ ਪਹਿਲਾ ਪਾਰਟ ਦੀ ਗੱਡੀ ਦੀ ਜੋ ਹਾਲਾਤ ਹੈ, ਇਹ ਤੁਸੀਂ ਦੇਖ ਕੇ ਕਮੈਂਟ ਕਰਕੇ ਦੱਸਿਓ ਕੀ ਸੱਚ ਜਾਂ ਝੂਠ, ਕੀ ਕਦਰਦਾਨ ਕਿੰਨੇ ਹੈ ਤੁਹਾਡੇ ਕਾਰਾਗਰੀ ਦੇ। ਕੰਮ ਅਸੀਂ ਉਸ ਵਿਅਕਤੀ ਦਾ ਕਰਾਂਗੇ ਜਿਹੜਾ ਕੰਮ ਕਰਾਉਣਾ ਚਾਹੁੰਦਾ ਹੈ। ਬਹੁਤ ਸਾਰੇ ਤਾਂ ਪ੍ਰੀਖਿਆ ਲੈਣ ਆਉਂਦੇ ਤੇ ਸਵਾਦ ਲੈਣ ਆਉਂਦੇ ਆ, ਉਹਨਾਂ ਨੂੰ ਸਾਡਾ ਹਮੇਸ਼ਾ ਹੀ ਜਵਾਬ ਹੋਊਗਾ।
ਕੀ ਕਰਾਂ, ਸਪੈਲਟ ਪੈਨ ਪਈ ਹੋਈ ਹੈ, ਟਾਇਰ ਅੜਾ ਰਹੀ ਹੈ। ਵੀਰ ਹੋਣਾਂ ਨੂੰ ਆਪਾਂ ਪੁੱਛਾਂਗੇ ਵੀ ਗੱਲ ਕਿੰਨੀ ਕੁ ਸੱਚ ਹੈ। ਠੀਕ ਹੈ ਜੀ। ਇਹਦੀ ਹਾਲਾਤ ਜਿਹੜੇ ਇਹਦੇ ਆ ਹੈ, ਦੋਨੇ ਪਾਸੇ ਆ ਹਾਲਤ ਹੈ। ਆ ਲਓ, ਹੁਣ ਵੀਰ ਹੋਣਾਂ ਨੂੰ ਤਾਂ ਮੈਂ ਨਹੀਂ ਅੱਗੇ ਲਿਆਉਣਾ, ਨੱਟ ਢਿੱਲੇ ਪਏ ਆ। ਸਰਦਾਰ ਜੀ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।
ਸਰਦਾਰ ਜੀ, ਤੁਹਾਡੀ ਗੱਡੀ ਸਾਹਮਣੇ ਖੜੀ ਹੈ, ਮਿਸਤਰੀ ਨੇ ਸਪਿਲਟ ਪਿੰਨਾਂ ਦੁਬਾਰਾ ਤਾਂ ਨਹੀਂ ਪਾਈਆਂ?
ਨਹੀਂ, ਪਹਿਲਾਂ ਹੀ ਪਈਆਂ ਜੀ।
ਹਾਂਜੀ, ਪਹਿਲੇ ਪਈਆਂ ਵੀ ਆ। ਤੇ ਸਰਦਾਰ ਸਾਹਿਬ ਕੁਛ ਕੁ ਬੇਨਤੀਆਂ, ਜੇ ਕਹੋ ਤਾਂ ਤੁਹਾਡਾ ਚਿਹਰਾ ਨਹੀਂ ਲਿਆਉਂਦੇ ਤੇ ਕੁਛ ਦੱਸਣਾ ਚਾਹੁੰਦੇ ਤੁਸੀਂ ਗੱਡੀ ਭਜਾ ਕੇ ਨਿਕਲ ਲੈਂਦੇ ਹੋ ਵੀਰ ਜੀ?
ਹਾਂਜੀ।
ਸੱਚ ਦੱਸਿਓ, ਤੁਸੀਂ ਉਸ ਦਰ ਤੋਂ ਆਏ ਹੋ ਜਿੱਥੇ ਗੁਰੂ ਅਰਜਨ ਦੇਵ ਜੀ ਦਾ ਏਰੀਆ ਹੈ ਨਾ।
ਤੇ ਜਾ ਕੇ ਬੱਸ ਜਾ ਕੇ ਮੁੜ ਕੇ ਬਸ 120 ਕਿਤੇ ਜਾ ਕੇ ਮੁੜ ਕੇ ਭੱਜਣ ਹਟ ਜਾਂਦੀ ਗਾ।
ਤੁਹਾਡਾ ਤਾਂ ਮਤਲਬ ਹੈਗਾ ਜੀ ਹੋਰ,
ਜੇ ਲਾਈਨ ਖਾਲੀ ਮਿਲ ਜੇ ਫਿਰ ਚੜ੍ਹ ਜਾਂਦੀ ਕਿਸੇ ਵੇਲੇ।
ਤੇ ਤੁਹਾਡਾ ਮਤਲਬ ਜੇ 140 ਤੇ ਜਾਂਦੀ ਹੋਵੇ ਤੇ ਚਲਾਉਂਗੇ?
ਹਾਂਜੀ।
ਚਲੋ ਧੰਨਵਾਦ। ਗੱਡੀ ਤਾਂ ਚੱਕਿਓ ਪੁੱਤਰ ਓਏ। ਮੈਂ ਕਹਿੰਦੀ ਵੀਰ ਜੀ, ਸਰਦਾਰ ਜੀ, ਤੁਸੀਂ ਕੀ ਕਰਾਉਣਾ ਚਾਹੁੰਦੇ ਹੋ ਮੈਨੂੰ ਕੁਝ ਨਹੀਂ ਪਤਾ।
ਹਾਂਜੀ।
ਮੈਂ ਕੱਲ੍ਹ ਪਰਸੋਂ ਵੀ ਇੱਕ ਵੀਡੀਓ ਪਾਈ ਸੀ, ਆਪਾਂ ਰੋਜ਼ ਇਹ ਚੀਜ਼ਾਂ ਸਮਾਜ ਲਈ ਸਮਝਾਈ ਜਾਈਏ ਤੇ ਉਹ ਗਲਤ ਹੈ।
ਹਾਂਜੀ।
ਠੀਕ ਹੈ ਨਾ? ਪ੍ਰਚਾਰ ਹੋ ਰਿਹਾ ਹੈ, ਗਲਤ ਤਰੀਕੇ ਨਾਲ ਹੋ ਰਿਹਾ, ਆਪਾਂ ਉਹਦਾ ਲੈਣਾ ਦੇਣਾ ਨਹੀਂ। ਮੈਂ ਤਾਂ ਤੁਸੀਂ ਕੰਮ ਕਰਾਉਣ ਆਏ ਹੋ, ਤੁਸੀਂ ਤਾਂ ਹੀ ਆਏ ਹੋ ਵੀ ਉੱਥੇ ਕਿਸੇ ਮਿਸਤਰੀਆਂ ਨੇ ਠੀਕ ਨਹੀਂ ਕੀਤਾ।
ਹਾਂਜੀ ਹਾਂਜੀ।
ਪੱਕੀ ਗੱਲ ਹੈ ਜੀ?
ਇੱਕ ਸਾਲ ਤੋਂ ਬਾਅਦ ਚੱਲਦਾ ਹੀ ਨਹੀਂ ਹੈ।
ਕੀ ਨਹੀਂ ਚੱਲਦਾ ਜੀ?
ਇਹ ਸਸਪੈਂਸ਼ਨ ਦਾ ਕੰਮ ਹੈ, ਸਾਲ ਕੁ ਕੱਢਦਾ ਜੀ।
ਮੈਨੂੰ ਤਾਂ ਲੱਗਦਾ ਨਹੀਂ ਵੀਰ ਜੀ ਗੋਲੀਆਂ ਪਵਾਈਆਂ ਤੁਸੀਂ ਕਿਤੇ, ਪਵਾਈਆਂ ਕਿਤੇ? ਜੇ ਮੰਨ ਲਓ ਵੀ 25-30 ਹਜ਼ਾਰ ਰੁਪਇਆ ਲੱਗਦਾ ਹੋਵੇ, ਲਾਓਗੇ?
ਨਹੀਂ, ਪਿਛਲੇ ਸਾਲ ਆ ਪਾਏ ਆ ਸਾਰੇ।
ਨਹੀਂ, ਮੇਰਾ ਵੀਰ ਜੀ ਸ਼ਬਦ ਹੈ, ਜੇ 25-30 ਹਜ਼ਾਰ ਰੁਪਇਆ ਲੱਗਦਾ ਹੋਵੇ ਪ੍ਰੋਪਰ ਲਾਉਂਗੇ?
ਹਾਂਜੀ। ਹਾਂਜੀ, ਇੰਨਾ ਕੁ ਤੇ ਲੱਗ ਹੀ ਜਾਂਦਾ ਜੀ ਸਸਪੈਂਸ਼ਨ ਦਾ ਕੰਮ।
ਨਹੀਂ ਲੱਗ ਜਾਂਦਾ ਕਿ ਲਾਉਂਗੇ ਜੀ? ਮੇਰੀ ਗੱਲ ਦਾ ਜਵਾਬ ਨਹੀਂ ਵੀਰ ਜੀ ਦਿੱਤਾ। ਆ ਪਿੰਨਾਂ ਢਿੱਲੀਆਂ, ਠੀਕ ਹੈ ਜੀ।
ਹਾਂਜੀ।
ਆ ਪੁੱਤ ਫੜ ਲਾ, ਤੁਸੀਂ ਸਾਈਡ ਤੇ ਹੋ ਜਾਓ ਸਰਦਾਰ ਸਾਹਿਬ। ਬੁਸ਼ਕਿਟ ਸਾਰੀ ਪੈਂਦੀ ਹੈ, ਗੋਲੀਆਂ ਦਾ ਕੰਮ ਹੋਊਗਾ, ਪਿੰਨਾਂ ਢਿੱਲੀਆਂ। ਬਾਈ ਜੀ ਨੇ ਵੀ ਤਸੱਲੀ ਬਖਸ਼ ਦਾ ਜਵਾਬ ਨਹੀਂ ਦਿੱਤਾ, ਠੀਕ ਹੈ। ਇੱਧਰ ਆ ਪੁੱਤਰ, ਇੱਧਰ ਆ ਜਾ, ਆਪਾਂ ਪਰਲੇ ਪਾਸੇ ਸੀ। ਆ ਲਓ, ਨੱਟ ਢਿੱਲੇ ਪਏ ਆ ਹਜੇ 120 ਦੀ ਸਪੀਡ ਦੇ ਉੱਤੇ। ਵਾਹਿਗੁਰੂ ਜਾਣੇ, ਗੁਰੂ ਸਾਹਿਬ ਇਹਨਾਂ ਵੱਲ ਵੱਲ ਹੈ। ਮੈਂ ਕਹਿੰਦਾ ਗੁਰੂ ਸਾਹਿਬ ਹਰੇਕ ਦੇ ਵੱਲ ਹੀ ਰਹਿਣ ਤੇ ਅੰਗ ਸੰਗ ਹੀ ਰਹਿਣ ਤੇ ਜ਼ਿਆਦਾ ਵਧੀਆ। ਸਰਦਾਰ ਸਾਹਿਬ, ਤੁਸੀਂ ਸਾਈਡ ਤੇ ਹੋ ਜਾਓ। ਇਹ ਤਾਰ ਸਰਦਾਰ ਸਾਹਿਬ ਤੁਸੀਂ ਪਾਈ ਹੈ?
ਹਾਂਜੀ।
ਇਹ ਤਾਂ ਪਾਈ ਹੈ ਵੀ ਖੁੱਲ੍ਹ ਨਾ ਜਾਵੇ।
ਹਾਂਜੀ।
ਪੱਕੀ ਗੱਲ ਹੈ ਜੀ। ਆ ਜਾ ਬੇਟਾ, ਨੇੜੇ ਆ ਜਾ, ਪਿੱਛੇ ਹੋ ਜਾ ਬੇਟਾ। ਸਰਦਾਰ ਸਾਹਿਬ, ਮੈਨੂੰ ਨਹੀਂ ਪਤਾ ਵੀ ਤੁਸੀਂ ਕੰਮ ਕਰਾਓਗੇ ਕਿ ਨਹੀਂ ਕਰਾਓਗੇ, ਠੀਕ ਹੈ ਜੀ। ਤੇ ਬਹੁਤ ਸਾਰਾ ਕੰਮ ਹੁੰਦਾ ਹੈ, ਭਜਾਉਣ ਦੇ ਤੁਸੀਂ ਵਾਹਵਾ ਸ਼ੌਕੀਨ ਹੋ, ਠੀਕ ਹੈ ਜੀ। ਮੈਂ ਕਹਿੰਦਾ ਵੀ ਮਿਸਤਰੀ ਕੰਮ ਕਰ ਸਕਦੇ ਆ ਜੇ ਪ੍ਰੋਪਰ ਬੰਦਾ ਕੰਮ ਕਰਾਉਣ ਵਾਲਾ ਹੋਵੇ। ਜਦੋਂ ਕਾਸਟ ਕਟਿੰਗ ਦੇ ਵਿੱਚ ਤੁਰੇ ਜਾਂਦੇ ਆ, ਸਸਤੇ ਮਗਰ ਆ ਜਾਓ ਕਰਾ ਲਿਆ, ਜਾਓ ਕਰਾ ਲਿਆ, ਉਦੋਂ ਕੰਮ ਨਹੀਂ ਹੁੰਦੇ। ਤੇ ਮੈਂ ਵੀ ਕਿੰਨਿਆਂ ਕੁ ਨੂੰ ਮੋੜੂ। ਮੈਂ ਤਾਂ ਕੱਲ੍ਹ ਹੱਥ ਜੋੜ ਕੇ ਆਡੀਅੰਸ ਨੂੰ ਕਿਹਾ ਸੀ ਵੀ ਬਾਈ ਜੀ, ਜੇ ਮੈਂ ਕੰਮ ਨਾ ਕੀਤਾ ਤੇ ਮੈਂ ਨੁਕਸ ਸਾਰੇ ਦੱਸ ਦੇਣੇ ਆ, ਆਪਦੇ ਮਿਸਤਰੀ ਤੋਂ ਕਰਾ ਲਓ। ਆਪਾਂ ਤਾਂ ਹੁਣ ਇੱਥੇ ਤੁਸੀਂ ਦੱਸੋ ਵੀ ਭਜਾਉਣ ਯੋਗ ਹੈਗੀ ਗੱਡੀ?
ਨਹੀਂ ਹੈਗੀ।
ਹਾਂਜੀ,
ਨਹੀਂ ਹੈਗੀ, ਤਾਂ ਕਰਕੇ ਲਿਆਂਦੀ ਆ।
ਬਾਈ ਜੀ, ਇਹਦਾ ਪ੍ਰੋਪਰ ਦੇਖੋ, ਪਹਿਲੇ ਨੰਬਰ ਤੇ ਅਲਾਈ ਵੀਲਾਂ ਵੱਲ ਨਿਗਾਹ ਮਰਾ ਦਿਓ। ਤੁਸੀਂ ਸਾਈਡ ਤੇ ਹੋ ਜਾਓ ਸਰਦਾਰ ਸਾਹਿਬ, ਤਾਂ ਕਿ ਮੂਹਰੇ ਜਾ। ਜਿਹੜਾ ਵੀ ਇਹ ਅਲਾਈ ਵੀਲ ਪਾਇਆ ਹੋਇਆ, ਇਹ ਟਾਇਰ ਬਾਹਰ ਹੈਗਾ, ਠੀਕ ਹੈ ਜੀ। ਜਿੰਨਾ ਟਾਇਰ ਬਾਹਰ ਹੈਗਾ, ਇਹ ਸਸਪੈਂਸ਼ਨ 50% ਤੋਂ ਵੱਧ ਆ ਜਿਹੜਾ, ਉਹ ਹੰਡਾਈ ਘਟ ਜਾਂਦੀ ਹੈ। ਇਹ ਬਣਦਾ ਹੱਕ ਵੀ ਜੋ ਲੋਹੇ ਵਾਲਾ ਰਿਮ ਹੈ, ਉਹੀ ਅਲਾਈ ਵੀਲ ਦਾ ਸਾਈਜ਼ ਹੋ ਜੇ, ਉਹੀ ਟਾਇਰ ਪੈ ਜਾਵੇ, ਕੋਈ ਮਾੜਾ ਨਹੀਂ ਜਿਵੇਂ ਕੰਪਨੀ ਪਾਉਂਦੀ ਹੈ। ਪਰ ਜਦੋਂ ਅਸੀਂ ਆਊਟ ਆਫ ਵੇ ਜਾ ਕੇ ਪਾਉਣੇ ਆ ਨਾ, ਰਿਮ ਹੈ ਜਿਹੜਾ ਉਹ ਵੱਡਾ ਕਰਤਾ, ਟਾਇਰ ਚੌੜਾ ਕਰਤਾ, ਉਹਦਾ ਡਿਜ਼ਾਈਨ ਬਾਹਰ ਕੱਢਤਾ, ਉਹ ਸਾਰੇ ਦਾ ਸਾਰਾ ਜਿਹੜਾ ਦਬਾਅ ਹੈ ਉਹ ਸਸਪੈਂਸ਼ਨ ਤੇ ਪੈਣਾ ਹੈ। ਪਰ ਮੈਂ ਕਿੰਨੇ ਕੁ ਵਿਅਕਤੀ ਨੂੰ ਇਦਾਂ ਮੋੜੀ ਜਾਊਂਗਾ ਤੇ ਮੈਂ ਖਾਊਂਗਾ ਕਿੱਥੋਂ? ਸੱਚਾਈ ਦਾ ਕਾਫਲਾ ਛੋਟਾ ਹੈ, ਠੀਕ ਹੈ ਜੀ। ਮੇਰੀ ਵੀਡੀਓ ਤਾਂ ਫਿਰ ਬਾਹਲਿਆਂ ਨੇ ਸ਼ੇਅਰ ਹੀ ਨਹੀਂ ਕਰਨੀ, ਵੇਖਣੀ ਨਹੀਂ, ਕਿਉਂਕਿ ਟਾਇਰਾਂ ਵਾਲੇ ਮੇਰੇ ਦੁਸ਼ਮਣ ਬਣਨਗੇ, ਠੀਕ ਹੈ ਨਾ। ਉਹ ਵਿਅਕਤੀ ਮੇਰੇ ਨਾਲ ਖਾਰ ਖਾਊਗਾ ਜਿਹੜਾ ਕਹਿੰਦਾ ਬਾਈ ਅਸੀਂ ਟਾਇਰ ਪਾ ਕੇ ਤਾਂ ਦਿਖਾਉਣੀ ਹੈ ਲੋਕਾਂ ਨੂੰ, ਟੌਰ ਕੱਢਣੀ ਹੈ। ਪਰ ਟੌਰ ਕੱਢਣੀ ਹੈ ਬਾਈ ਜੀ, ਚਲਾਉਣੀ ਕਿਹਨੇ ਹੈ?
ਆਪਾਂ ਤੇ ਜੇ ਆਪਾਂ ਚਲਾਉਣੀ ਹੈ ਤੇ ਆਪਣੇ ਨਟ ਖੁੱਲੇ ਫਿਰਦੇ ਆਏ ਆਈ ਪੁੱਤਰ, ਜੇ ਨਟ ਆਏ ਖੁੱਲੇ ਫਿਰਦੇ ਆ, ਆ ਵੇਖੋ ਬੇਟਾ ਨੇੜੇ ਹੋਏ, ਨੇੜੇ ਜਿਹੇ ਹੋ ਕੇ ਉਂਗਲ ਲਾ ਲਾ, ਜੇ ਨਟ ਆਏ ਖੁੱਲੇ ਫਿਰਦੇ ਆ ਤੇ ਹੁਣ ਜਦੋਂ ਅਸੀਂ ਖੋਲਾਂਗੇ ਨਾ ਇਹਨੂੰ, ਇਹ ਜਿਹੜੀਆਂ ਕਿੱਲੀਆਂ ਸਹੀ ਮਾਇਨਿਆਂ 'ਚ ਇਹਦੀ ਚੂੜੀ ਖਰਾਬ ਹੋ ਗਈ, ਇਹ ਜਿੱਥੇ ਬੁਸ਼ ਨੇ ਉਹਦਾ ਲੂਜ਼ ਰਹਿ ਕੇ ਦਬਾਅ ਪਾਇਆ, ਜਿੱਥੇ ਬੁਸ਼ ਨੇ ਉਹਨੂੰ ਘਸਾਇਆ, ਘਸ ਘਸ ਕੇ ਕੋਈ ਚੀਜ਼ ਟੁੱਟੂਗੀ, ਇੱਥੇ ਖਰਚੇ ਵੱਧ ਜਾਣਗੇ, ਇੱਥੇ ਮਿਸਤਰੀ ਮਾੜਾ ਹੋ ਜਾਣਾ, ਕਿਉਂਕਿ ਉਹ ਮਿਸਤਰੀ ਨੇ ਤਾਂ ਨਿਰਮਲ ਬਾਬੇ ਦੇ ਗੋਲ ਗੱਪਿਆਂ ਵਾਂਗੂ ਸਾਰਤਾ ਤੇ ਇਹ ਮਿਸਤਰੀ ਨੇ ਖਰਚਾ ਕਰਾਤਾ। ਐਕਚੁਅਲੀ ਦੇ ਵਿੱਚ ਜਦੋਂ ਚੂੜੀ ਢਿੱਲੀ ਰਵੇ ਤੇ ਜਦੋਂ ਤੇ ਖਿੱਚ ਪਵੇ ਤਾਂ ਚੂੜੀ ਮਸਲੀ ਜਾਣੀ ਹੈ। ਜਦੋਂ ਚੂੜੀ ਢਿੱਲੀ ਹੋਵੇ, ਮੈਂ ਦੁਬਾਰਾ ਸ਼ਬਦ ਬੋਲਣ ਲੱਗਾ, ਉਦੋਂ ਕੋਈ ਵੀ ਚੀਜ਼ ਟੁੱਟਣ ਦੇ ਚਾਂਸ ਹੋ ਜਾਂਦੇ ਆ। ਜਿਵੇਂ ਝਰੀ ਗੁੱਲਾ ਹੈ, ਝਰੀ ਗੁੱਲੇ ਤੇ ਜਦੋਂ ਇਹ ਤੇ ਸੱਟ ਤੇ ਝਟਕਾ ਪਿਆ, ਇਹਨੇ ਬਾਈ ਜੀ ਗੜਚ ਕੇ ਟੁੱਟ ਜਾਣਾ। ਫਿਰ ਜਦੋਂ ਇਹਦਾ ਪ੍ਰੋਪਰ ਕੰਮ ਕਰਨਾ ਹੈ ਉਦੋਂ ਖਰਚਾ ਵੀ ਵਧਣਾ, ਜਦੋਂ ਖਰਚਾ ਵਧਣਾ ਉਦੋਂ ਬਜਟ ਹਿੱਲਣਾ, ਜਦੋਂ ਬਜਟ ਹਿੱਲਿਆ ਉਦੋਂ ਫਿਰ ਸਾਰਾ ਕੁਝ ਹੀ ਹੈ। ਕਿਉਂਕਿ ਕੰਮ ਕਰਾਉਣਾ ਜਾਂ ਕਿਸੇ ਨੇ ਨਹੀਂ ਕਰਾਉਣਾ ਅਲੱਗ ਇਸ਼ੂ ਹੈ। ਗੌਰਮੈਂਟ ਨੇ ਇਸੇ ਕਰਕੇ ਹੀ ਸਾਡੇ ਲੱਛਣਾਂ ਨੂੰ ਵੇਖਦੇ ਹੋਏ 10 ਸਾਲ ਪੁਰਾਣੀ ਗੱਡੀ ਆਊਟ ਕਰਤੀ। ਕਿਉਂ? ਉਹਨਾਂ ਨੂੰ ਪਤਾ ਯਾਰ ਵੀ ਵੋਟਾਂ ਤਾਂ ਲੈਣੀਆਂ ਹੀ ਹੈ ਤੇ ਇਹ ਚੀਜ਼ ਕਿਸੇ ਨੇ ਸਮਝਣੀ ਤਾਂ ਹੈ ਨਹੀਂ। ਉਹੀ ਸਕ੍ਰੈਪ ਪਾਲਿਸੀ ਵਾਲੀ ਗੱਡੀ ਹੁਣ ਦਿੱਲੀ ਵਾਲੇ ਮੰਤਰੀਆਂ ਨੂੰ ਪੈਟਰੋਲ ਵਾਲੀ ਚੋਂ ਵੀ ਧੂੰਆਂ ਆਉਣ ਲੱਗ ਪਿਆ, ਉਹ ਵੀ ਹੁਣ ਪੰਜਾਬ ਚ ਆਊ, ਉਹ ਚੱਲੂ ਕਿੱਥੇ, ਚਲਾਊ ਕੌਣ? ਕਈ ਵਾਰੀ ਮਾਤੜ ਬੰਦੇ ਕੋਲੇ ਗੱਡੀ ਆ ਜਾਂਦੀ ਹੈ ਤੇ ਉਹ ਖਰਚਾ ਕਰਨ ਜੋਗਾ ਨਹੀਂ ਹੁੰਦਾ, ਉਦੋਂ ਨੁਕਸਾਨ ਹੋਣਾ। ਮੇਰੇ ਸ਼ਬਦਾਂ ਲਈ ਮੈਨੂੰ ਮਾਫ ਕਰ ਦਿਓ, ਮੇਰੀ ਝੋਲੀ ਪਾ ਦਿਓ। ਤੇ ਸੋ ਹੁਣ ਪਤਾ ਨਹੀਂ ਵੀ ਕੀ ਹੋਊਗਾ ਕੀ ਨਹੀਂ ਹੋਊਗਾ, ਕਿਉਂਕਿ ਜਦੋਂ ਗੱਡੀ ਖੋਲੀ ਸਾਡੇ ਦਿੱਤੇ ਹੋਏ ਐਸਟੀਮੇਟ ਹਿੱਲ ਜਾਣੇ ਆ। ਜਦੋਂ ਅਸੀਂ ਅਗਲੇ ਦਾ ਸਮਾਨ ਐਸਟੀਮੇਟ 'ਚ ਵਧਾਤਾ ਤੇ ਜਿੱਥੇ ਸਾਡਾ ਕੰਮ ਵਧਿਆ ਉੱਥੇ ਸਾਡੀ ਲੇਬਰ ਵੀ ਵਧਣੀ ਹੈ, ਕਿਉਂਕਿ ਜਿੰਨੀ ਮਿਹਨਤ ਵਧੀ ਲੈਣ ਦਾ ਹੱਕ ਬਣਦਾ। ਐਵੇਂ ਲੋਕਾਂ ਨੂੰ ਜੇ ਆਪਾਂ ਕਰੀ ਚੱਲੀਏ ਤੁੱਥ ਮੁੱਥ, ਤੇ ਜੋ ਹੁਣ ਇਹਦਾ ਤੇ ਜੇ ਬਾਅਦ ਚ ਵੀ ਇਹ ਅਜਿਹਾ ਕਰੀਏ, ਜਿੰਨੇ ਪੈਸੇ ਲਾਈਏ ਉਹਦਾ ਕੋਈ ਅਰਥ ਨਹੀਂ। ਜੇ ਰਾੜਾਂ ਮਤਲਬ ਕਿ ਨਹੀਂ ਪਾਉਣੀਆਂ, ਠੀਕ ਹੈ ਨਾ, ਤਾਂ ਗੋਲੀਆਂ ਪ੍ਰੋਪਰ ਨਹੀਂ ਪਾਉਣੀਆਂ, ਤੇ ਕੱਲੀ ਬੁਸ਼ ਪਾਕਟ ਪਾਈ ਤੇ ਟਾਇਰਾਂ ਨੇ ਲਾਈਫ ਨਹੀਂ ਦੇਣੀ। ਸੋ ਮੈਂ ਗੱਲ ਸੱਚਾਈ ਵਾਲੀ ਕਰਦਾ, ਕਿੰਨਿਆਂ ਕੁ ਨੂੰ ਕਰਾਂਗੇ ਤੇ ਕਿੰਨਿਆਂ ਕੁ ਨੂੰ ਮੋੜਾਂਗੇ ਉਹ ਵਾਹਿਗੁਰੂ ਜਾਣੇ। ਜਿਹੜੀ ਚੀਜ਼ ਮੈਨੂੰ ਹੁਣ ਪਤਾ ਲੱਗੀ, ਵੀਰ ਹੋਣਿਆਂ ਨੂੰ ਅਸੀਂ ਸਾਰੇ ਨੂੰ ਹੀ ਪੁੱਛਦੇ ਨੇ ਬਾਈ ਜੀ ਇਸ਼ੂ ਦੱਸੋ ਕੀ ਹੈ। ਕੋਈ ਵੀ ਵਿਅਕਤੀ ਇਸ਼ੂ ਦੱਸਣਾ ਨਹੀਂ ਚਾਹੁੰਦਾ, ਮਿਸਤਰੀ ਲੱਭ ਲਵੇ ਤੇ ਲੱਭ ਲਵੇ। ਬੇਟਾ ਗੱਡੀ ਸਟਾਰਟ ਕਰਿਓ, ਬੰਦ ਕਰ ਦਿਓ। ਸਰਦਾਰ ਸਾਹਿਬ ਸਰਦੀਆਂ 'ਚ ਜਾਂ ਸੁਬਾਹ ਇਦੋਂ ਵੀ ਲੰਬੀ ਹੁੰਦੀ ਆ, ਕਿੰਨੀ ਕੁ
ਸਰਦੀਆਂ ਤੇ ਕਈ ਨੇ ਪਹਿਲੀ ਨੇ ਧੱਕਾ ਵੀ ਲਾ ਲਈਦਾ।
ਲਾ ਲਈਦਾ। ਲੈ ਵਾਪਸੀ ਚੈੱਕ ਕਰੋ, ਮੋਲੋ ਦੀ ਡਿੱਪ ਵੀ ਦਿਖਾ, ਵਾਪਸੀ ਵੀ ਚੈੱਕ ਕਰਾ। ਬਾਈ ਜੀ ਇਸ ਕਰਕੇ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਕੰਮ ਤਾਂ ਕਰਨਾ ਹੈ। ਤੁਸੀਂ ਆਪ ਮੰਨਦੇ ਹੋ ਵੀ ਇੰਨੇ ਚਿਰ ਤਾਂ ਮਿਸਤਰੀ ਖਿਲਾਰ ਦਿੰਦੇ ਆ, ਹੈਂ, ਇਹ ਮਿਸਤਰੀ ਕਮਲਾ ਗਾਹਕ ਮੋੜ ਦਿੰਦਾ। ਹੁਣ ਕੀ ਕਰੀਏ, ਕਿੰਨਿਆਂ ਕੁ ਨੂੰ ਮੋੜੀ ਜਾਈਏ? ਪਤਾ ਨਹੀਂ ਰੱਬ ਕਿਹੜੀਆਂ ਗੱਲਾਂ ਦਾ ਪ੍ਰੀਖਿਆ ਲੈਂਦਾ। ਚਲੋ ਡਿੱਪ ਮਾਰ ਪੁੱਤ।
ਸਰਦਾਰ ਸਾਹਿਬ, ਕਿੰਨੀ ਚਲਾ ਕੇ ਲੈ ਕੇ ਆਏ ਹੋ? 1 ਲੀਟਰ ਤੇਲ ਘੱਟ ਆ ਸਰਦਾਰ ਜੀ। ਗਰਮ ਹੋ ਕੇ ਪਿਕਅਪ ਘਟਣ ਦਾ ਕਾਰਨ ਪਤਾ ਕੀ ਹੈ? ਪੰਪ ਡਾਊਨ ਹੈ, ਇੰਜੈਕਟਰ ਡਾਊਨ ਹੈ ਜਾਂ ਗੱਡੀ ਦਾ ਕੰਪਰੈਸਰ ਡਾਊਨ ਹੈ। ਗਰਮ ਹੋ ਕੇ ਬੈਕ ਕੰਪਰੈਸਰ ਵੱਧ ਜਾਂਦਾ। ਠੀਕ ਹੈ ਜੀ। ਹੁਣ ਮੈਂ ਸਰਵਿਸ ਕਰ ਦੇਵਾਂ ਤੇ ਕਈ ਵਾਰੀ ਤੁਸੀਂ ਕਹੋ ਵੀ ਇਹ ਤਾਂ ਭੱਜਣੋਂ ਹੀ ਹਟ ਗਈ।
ਹਾਂਜੀ।
ਸੱਚੀ ਕਿ ਝੂਠ ਵੀਰ ਜੀ?
ਹਾਂਜੀ।
ਤੁਸੀਂ ਮੰਨਦੇ ਹੋ ਵੀ ਇੰਨੇ ਮਿਸਤਰੀ ਮਿਹਨਤ ਨਹੀਂ ਕਰਦੇ? ਤੁਹਾਡਾ ਮੈਂ ਚਿਹਰਾ ਨਹੀਂ ਲਿਆਉਣਾ ਚਾਹੁੰਦਾ, ਬਹੁਤ ਧੰਨਵਾਦ ਹੈ ਤੁਹਾਡਾ। ਪਰ ਗੱਡੀਆਂ ਨੂੰ ਬਾਈ ਜੀ ਅਸੀਂ ਪ੍ਰੋਪਰ ਨਹੀਂ ਸੰਭਾਲ ਰਹੇ, ਮੰਨੋਗੇ ਇਸ ਗੱਲ ਨੂੰ? ਡਰਮ ਦੇ ਤੇਲ ਵੀ ਪਾ ਲੈਣੇ ਕਿਤੇ ਕਿਤੇ।
ਹਾਂਜੀ।
ਉੱਚੀ ਬੋਲ ਕੇ ਦੱਸੋ ਬਾਈ।
ਪਾ ਲਈਦਾ ਜੀ।
ਫਿਰ ਰੱਬ ਰਾਖਾ ਵੀਰੇ।
ਹਾਂਜੀ।
ਵੱਡੀ ਲਾਈਟ ਲੈ ਕੇ ਆਇਓ ਬੇਟਾ। ਬੇਟਾ, ਗੱਡੀ ਸਟਾਰਟ ਕਰਿਓ। ਬਾਈ ਜੀ, ਜਿੰਨਾ ਮੈਂ ਖੱਪ ਲੈਣਾ ਨਾ, ਇਹ 1500 ਰੁਪਈਆ ਵੀ ਥੋੜਾ ਹੈ। ਕਿੰਨੇ ਸਕਿੰਟ ਆ? ਗੱਡੀ ਬੰਦ ਕਰ ਦੇ। ਭਾਜੀ, ਇਹਨਾਂ ਦੇ ਇੰਜੈਕਟਰ ਡਾਊਨ ਹੈ। ਇੰਜੈਕਟਰ ਡਾਊਨ, ਇੰਜੈਕਟਰਾਂ ਦੇ ਕੰਮ ਕਰਨ ਤੋਂ ਬਾਅਦ ਕਿਤੇ ਹੋਰ ਦਿੱਕਤ ਹੈ, ਉਹ ਅਲੱਗ ਇਸ਼ੂ ਲੱਭਣਾ ਪਊਗਾ। ਮੇਰਾ ਤਾਂ ਗੱਲ ਸਮਝਾਉਣਾ ਫਰਜ਼ ਹੈ ਵੀਰ ਜੀ। ਐਸਟੀਮੇਟ ਵੀਰ ਜੀ ਮੈਂ ਦਵਾਉਂਗਾ, ਕੰਮ ਕਰਾਉਣਾ ਜਾਂ ਨਾ ਕਰਾਉਣਾ ਤੁਹਾਡੀ ਮਰਜ਼ੀ।
ਹਾਂਜੀ।
ਬੋਲ ਕੇ ਦੱਸੋ ਕਿ ਇੰਨਾ ਤੁਹਾਨੂੰ ਕਿਸੇ ਨੇ ਸਮਝਾਤਾ?
ਹਾਂਜੀ। ਨਹੀਂ ਨਹੀਂ, ਇੰਨਾ।
ਕਿੰਨੇ ਸਾਲਾਂ ਦੀ ਗੱਡੀ ਰੱਖੀ ਹੈ?
ਗੱਡੀ ਤੇ ਵਾਹਵਾ ਟਾਈਮ ਦੀ ਰੱਖੀ, 2013 ਦੀ ਆਏ ਤੇ ਪਹਿਲਾਂ ਵੀ ਚਲਾਈ ਦੀਆਂ ਗੱਡੀਆਂ ਤੇ।
ਜਿਹੜਾ ਡਰਮ ਚੋਂ ਤੇਲ ਪਾਉਣੇ, ਉਹ ਮਾੜਾ ਕੰਮ ਕਰਦੇ ਆ।
ਹਾਂਜੀ।
ਪਵਾਓ, ਅਸੀਂ ਤਾਂ ਰੋਕਣਾ ਹੀ ਨਹੀਂ। ਮਿਸਤਰੀ ਤਾਂ ਭਾਲਦੇ ਆ ਵੀ ਤੁਸੀਂ ਗੰਦਾ ਤੇਲ ਪਵਾਓ, ਤੁਹਾਡੇ ਇੰਜੈਕਟਰ ਪੰਪਾਂ ਦਾ ਕੰਮ ਚੱਲਿਆ।
ਨਹੀਂ ਨਹੀਂ। ਨਹੀਂ ਨਹੀਂ, ਘਰ ਹੁੰਦਾ ਨਾ ਤੇਲ।
ਉਹ ਕਿਹੜਾ ਬਾਈ ਜੀ, ਉਹ ਘਰੇ ਕਿਹੜਾ ਕੋਈ ਫੈਕਟਰੀ ਲੱਗੀ, ਬਾਜ਼ਾਰੋਂ ਹੀ ਆਇਆ।
ਹਾਂਜੀ ਹਾਂਜੀ।
ਠੀਕ ਹੈ ਨਾ? ਗੱਲ ਸਮਝਣ ਤੇ ਸਮਝਾਉਣ ਦੀ ਲੋੜ ਆ ਮਿੱਤਰੋ, ਠੀਕ ਹੈ ਨਾ?
ਘਰੋਂ ਪਾ ਲਈਦਾ ਡਰਮਾਂ ਜੋ ਵੀ ਚੱਲ।
ਚਲੋ, ਉਹ ਤਾਂ ਫਿਰ ਕਿਹੜਾ ਮੁਫਤ ਪੈਂਦਾ ਵੀਰ ਜੀ, ਗੁੱਸਾ ਨਾ ਮੇਰੀ ਦਾ ਕਰਿਓ।
ਹਾਂਜੀ ਹਾਂਜੀ।
ਮੈਂ ਛੋਟੇ ਵੀਰ ਕਰਕੇ ਸਮਝਾਉਣ ਲੱਗਾ, ਆਪਣੇ ਨੂੰ ਹੀ ਸਮਝਾਇਆ ਜਾਂਦਾ ਹੈ। ਜੇ ਕੋਈ ਬਗਾਨਾ ਹੋਵੇ ਤਾਂ ਬਾਈ ਜੀ ਕੋਈ ਨਾ ਸਮਝਾਵੇ।
ਹਾਂਜੀ। ਹਾਂਜੀ।
ਕੋਈ ਰਾਮੂ ਸ਼ਾਮੂ ਹੁੰਦਾ, ਉਹਨਾਂ ਕਹਿੰਦਾ ਸਰਦਾਰ ਜੀ ਆਏ ਆ, सरदार जी चाय पियो, आपको साथ में जलेबी भी खिलाते हैं तो आपका काम करते हैं। ਅਗਲੇ ਦੀ ਵਾਸਤੇ ਤਾਂ ਤੀਆਂ ਬਣ ਗਈਆਂ, ਵਿਸਾਖੀ ਬਣ ਗਈ।
ਹਾਂਜੀ ਹਾਂਜੀ।
ਸੋ ਦੋਸਤੋ, ਇਸੇ ਕਰਕੇ ਤਾਂ ਪੁਰਾਣੀਆਂ ਗੱਡੀਆਂ ਗੌਰਮੈਂਟ ਨੇ ਸਕ੍ਰੈਪ ਪਾਲਿਸੀ 'ਚ ਕਰਤੀ, ਕਿਉਂਕਿ ਰੋਡ ਦੇ ਉੱਤੇ ਜਿਵੇਂ ਬਾਈ ਜੀ ਕਹਿੰਦੇ ਵੀ ਮੈਨੂੰ ਮੌਕਾ ਮਿਲੇ ਤੇ ਮੈਂ ਖੂਬ ਭਜਾਵਾਂ, ਨਾਲੇ ਆਪਣੇ ਤੇ ਕਿਸੇ ਹੋਰ ਦੀ ਜ਼ਿੰਦਗੀ ਨੂੰ ਖਤਰੇ 'ਚ ਪਾਵਾਂ। ਕਿੰਨੀਆਂ ਗੱਡੀਆਂ ਮੋੜਾਂਗੇ? ਸਾਡਾ ਵੀ ਦਰਗੁਜ਼ਰ ਤਾਂ ਬਾਈ ਇੱਥੇ ਹੀ ਚੱਲਦਾ ਹੈ। ਜੇ ਸੱਚਾਈ ਨਾਲ ਕੰਮ ਕਰਨਾ ਚਾਹੁੰਦੇ ਆ ਤੇ ਕੋਈ ਵਿਅਕਤੀ ਕਰਾਉਣਾ ਵੀ ਨਹੀਂ ਚਾਹੁੰਦਾ।
ਹਮੇਸ਼ਾ ਇਹੀ ਹੁੰਦਾ ਵੀ ਬਾਈ ਜੀ ਐਡ ਸੁਣੀ ਸੀਗੀ, 3500 4000 ਦੇ ਵਿੱਚ ਸਰਵਿਸ ਹੁੰਦੀ ਹੈ। ਆਹ ਬਾਈ ਜੀ ਜੋ ਸੁਣਿਆ ਤੁਸੀਂ ਤੇ ਜੋ ਬਾਈ ਨੇ ਕਰਵਾਇਆ, ਸੱਚ ਹੈ ਜਾਂ ਝੂਠ? ਮੈਂ ਤਾਂ ਵੀਡੀਓ ਅਵੇਅਰ ਕਰਨ ਵਾਸਤੇ ਪਾ ਰਿਹਾ। ਆਉਣ ਵਾਲੇ ਦਿਨਾਂ 'ਚ ਕੰਮ ਤਾਂ ਅਸੀਂ ਉਹਨਾਂ ਵਿਅਕਤੀਆਂ ਦਾ ਕਰਾਂਗੇ ਜਿਹੜਾ ਕਰਾਉਣ ਵਾਸਤੇ ਮਨ ਕਰਕੇ ਆਊਗਾ। ਜੇ ਤੁਸੀਂ ਇਹੋ ਜਿਹੀਆਂ ਗੱਡੀਆਂ ਲੈ ਕੇ ਤੇ ਤੁਸੀਂ ਚਲਾਉਣੀਆਂ, ਇਹ ਚੱਲਣ ਯੋਗ ਨਹੀਂ ਬਣਦੀਆਂ, ਕਿਉਂਕਿ ਇਹਦਾ ਰੇਡੀਏਟਰ ਬੰਦ ਨੇ, ਇੰਜਣ ਦੇ ਵਿੱਚ ਨੁਕਸ, ਬਹੁਤ ਸਾਰੇ ਨੁਕਸ ਇਕੱਠੇ ਕਰਕੇ ਲਿਆ ਕੇ ਤੇ ਬਾਅਦ 'ਚ ਫਿਰ ਕਬਾੜ ਵਾਲੀ ਗੱਡੀ ਨੂੰ ਆਪਾਂ ਮੇਨਟੇਨੈਂਸ ਦੇ ਉੱਤੇ ਲਾਈਏ ਤੇ ਔਖਾ। ਸਮੇਂ ਰਹਿੰਦਿਆਂ ਕੰਮ ਜ਼ਰੂਰ ਕਰਵਾ ਲਿਆ ਕਰੋ। ਇਹਨਾਂ ਸ਼ਬਦਾਂ ਨੂੰ ਮਾਫ ਕਰ ਦਿਓ, ਤੁਹਾਡੇ ਲਈ ਨੇ।
ਸੋ ਸੱਜਣੋ, ਤੁਸੀਂ ਸਾਰੀ ਟੌਪ ਸੁਣ ਲਈ, ਕੰਮ ਦੇਖ ਲਿਆ, ਸ਼ਾਫਟ ਦਾ ਕੰਮ ਦੇਖ ਲਿਆ, ਸਟਾਰਟਿੰਗ ਪ੍ਰੋਬਲਮ ਹੈ। ਮੈਂ ਇੱਥੇ ਹੱਥ ਜੋੜ ਕੇ ਬੇਨਤੀ ਕਰਦਾ ਯਾਰ, ਮੈਂ ਤੁਹਾਡੇ ਵੱਡੇ ਭਰਾਵਾਂ ਵਰਗਾ ਹਾਂ, ਹੰਬਲ ਰਿਕੁਐਸਟ ਹੈ, ਅਸੀਂ ਗੱਡੀਆਂ ਜਿੰਨੀਆਂ ਤੁਸੀਂ ਮਾੜੀਆਂ ਲੈ ਕੇ ਆਉਣੇ ਉਹਨਾਂ ਨੂੰ ਬਹੁਤ ਸੋਧੀਦਾ। ਤੁਹਾਡੇ ਪਿੱਛੇ ਮੈਂ ਕਮੈਂਟ ਵੀ ਗਲਤ ਮੈਨੂੰ ਪੈਂਦੇ ਨੇ। ਕਿਉਂ? ਜਿਹੋ ਜਿਹੇ ਮਿਸਤਰੀਆਂ ਕੋਲੇ ਤੁਸੀਂ ਪਹਿਲਾਂ ਕੰਮ ਕਰਾਉਣੇ ਆ, ਫਿਰ ਉਹਨਾਂ ਮਿਸਤਰੀਆਂ ਦਾ ਅਗਰ ਮੈਂ ਜ਼ਿਕਰ ਕਰ ਦਿੰਦਾ ਵੀ ਬਾਈ ਜੀ ਇਹੋ ਜਿਹਾ ਕੰਮ ਹੋਇਆ, ਤੁਸੀਂ ਕਹਿ ਦਿੰਦੇ ਬਾਈ ਜੀ ਮਿਸਤਰੀ ਨੇ ਪੈਸੇ ਵੀ ਲੈ ਲਏ, ਸਾਲ ਨਹੀਂ ਚੱਲਦੀ, ਫਿਰ ਨਾਲੇ ਮੈਨੂੰ ਕਮੈਂਟ ਗਲਤ ਪੈਂਦੇ ਆ। ਗਲਤ ਕਮੈਂਟ ਪਾਉਣ ਵਾਲਾ ਕੋਈ ਬੇਗਾਨਾ ਨਹੀਂ ਹੈਗਾ। ਕੁਝ ਕੁ ਸਾਡੇ ਸ਼ਹਿਰ ਦੇ ਮਿਸਤਰੀ ਨੇ, ਕੁਝ ਹੋਰ ਸ਼ਹਿਰਾਂ ਦੇ ਮਿਸਤਰੀ ਨੇ। ਮੈਂ ਸਮਝਦਾ ਵੀ ਪੰਜਾਬੀ ਦੀ ਪੰਜਾਬੀ ਅੱਜ ਕੱਲ੍ਹ ਲੱਸੀ ਕਰਨ ਨੂੰ ਮਿੰਟ ਲਾਉਂਦਾ। ਮੇਰੇ ਵਾਸਤੇ ਵੀ ਇਹ ਗੱਲ ਹਕੀਕਤ ਬਿਆਨ ਕਰਨੀ ਔਖੀ ਹੋ ਜਾਂਦੀ ਹੈ, ਜਦੋਂ ਚੱਲ ਕੇ ਬੰਦਾ ਆਇਆ ਉਹਨੂੰ ਮੈਂ ਕਿਵੇਂ ਗੋਲ-ਮੋਲ ਕਰਦਾ। ਮੈਂ ਇਸ ਵਿਅਕਤੀ ਦਾ ਕੰਮ ਸਸਪੈਂਸ਼ਨ ਦਾ ਨਹੀਂ ਕੀਤਾ, ਸਟਾਰਟਿੰਗ ਦਾ ਕਰਵਾ ਕੇ ਵੀਰ ਹੋਣੀਂ ਲੈ ਗਏ। ਠੀਕ ਹੈ ਜੀ, ਗਏ ਖੁਸ਼ ਹੈ। ਮੈਂ ਇਹਨਾਂ ਦੀ ਵੀਡੀਓ ਇਸ ਕਰਕੇ ਨਹੀਂ ਲਾਉਣੀ, ਮੁੜ ਕੇ ਅਗਲਾ ਕਹਿੰਦਾ ਯਾਰ ਵੀ ਬਾਈ ਪ੍ਰੀਤ ਇਹ ਕੀ ਕਰਤਾ ਤੂੰ। ਕਿਉਂਕਿ ਜਿਹੜੇ ਸੱਜਣ ਨੇ ਕੰਮ ਕਰਾਉਣਾ ਹੈ, ਹਕੀਕਤ ਬਿਆਨ ਕਰ ਦਿਆ ਕਰੋ। ਜਦੋਂ ਤੁਸੀਂ ਡਾਕਟਰ ਨੂੰ ਆਪਦਾ ਨੁਕਸ ਨਹੀਂ ਨਾ ਦੱਸਦੇ ਵੀ ਬਾਈ ਜੀ ਮੈਨੂੰ ਆਹ ਸਮੱਸਿਆ ਹੈ, ਤੇ ਉਹ ਫਿਰ ਵੱਧ ਦੱਬ ਕੇ ਟੈਸਟ ਵੱਧ ਤੋਂ ਵੱਧ ਕਰਾਉਂਦਾ ਹੈ। ਖਰਚਾ ਕਿਹਦਾ ਹੁੰਦਾ? ਤੁਹਾਡਾ ਹੀ ਹੁੰਦਾ। ਜਦੋਂ ਮੇਰਾ ਵੀ ਐਈਂ ਸਮਾਂ ਖਰਾਬ ਹੁੰਦਾ ਤੇ ਬਾਈ ਜੀ ਫਿਰ ਮੈਂ ਵੀ ਦੱਸੋ ਕੀ ਕਰਾਂ। ਆਪ ਜੀ ਨੂੰ ਹੰਬਲ ਰਿਕੁਐਸਟ ਹੈ, ਗੱਲ ਨੂੰ ਸਮਝਣੀ ਸਿੱਖ ਲਓ। ਗੌਰਮੈਂਟ ਨੇ ਪਾਲਿਸੀਆਂ BS6 ਵਾਲੀਆਂ, BS4 ਵਾਲੀਆਂ ਐਵੇਂ ਨਹੀਂ ਬਣਾਈਆਂ। ਫੇਸ ਲਿਫਟ 2 ਤੋਂ ਬਾਅਦ ਹੁਣ 7 ਵੀ ਆ ਜਾਊਗਾ। ਲੋਕਾਂ ਨੂੰ ਇਹ ਨਹੀਂ ਪਤਾ ਵੀ ਤੇਲ ਡਰਮ ਦਾ ਪਾਉਣਾ ਚਾਹੀਦਾ ਕਿ ਨਹੀਂ ਪਾਉਣਾ ਚਾਹੀਦਾ, ਕੰਮ ਕਿਵੇਂ ਕਰਾਉਣਾ ਪਬਲਿਕ ਨੂੰ ਇਹ ਨਹੀਂ ਪਤਾ। ਜੇ ਮੈਂ ਇਹ ਗੱਲ ਵੀ ਕਹਿ ਦਾਂ ਤੇ ਲੋਕ ਕੇਸ ਕਰਦੇ ਵੀ ਗੁੱਸੇ ਹੋ ਜਾਂਦੇ ਆ। ਜੇ ਗੱਡੀ ਦੋਸਤੋ ਰਹੀ ਹੈ ਤੇ ਰੱਖਣੀ ਵੀ ਸਿੱਖਣੀ ਪਊਗੀ। ਇੰਨੀਆਂ ਕੁ ਸਮੱਸਿਆ ਕ੍ਰੀਏਟ ਕਰਕੇ ਲਿਆਉਣੇ ਹੋ, ਜਦੋਂ ਇਕੱਠੇ ਪੈਸੇ ਲੱਗਣ ਦੀ ਵਾਰੀ ਹੁੰਦੀ ਹੈ ਉਦੋਂ ਕਹਿੰਦੇ ਯਾਰ ਇੰਨੇ ਦੀ ਤਾਂ ਗੱਡੀ ਨਹੀਂ ਬਾਈ ਯਾਰ ਮਿਸਤਰੀ, ਇੰਨੇ ਤਾਂ ਮਿਸਤਰੀ ਨੇ ਸਾਡੇ ਲਵਾਏ ਨਹੀਂ ਵੀਰੇ। ਹੁਣ ਮੈਂ ਇਹਦੇ 'ਚ ਇੱਕ ਇੱਕ ਗੱਲ ਸਮਝਾਤੀ ਵੀ ਜਿੱਡੇ ਅਲਾਏ ਵੀਲ ਵੱਡੇ ਪਾਏ ਆ, ਇਹਦੇ ਚੱਲਣੇ ਹੀ ਨਹੀਂ, ਸਸਪੈਂਸ਼ਨ ਛੇਤੀ ਉੱਡ ਜੂ। ਕੰਪਨੀਆਂ ਵੀ ਬਾਈ ਜੀ ਗਰੰਟੀਆਂ ਖਤਮ ਕਰ ਦਿੰਦੀਆਂ ਜਦੋਂ ਤੁਸੀਂ ਉਹਨਾਂ ਦੇ ਸਟੈਂਡਰਡ ਨੂੰ ਛੇੜ ਦਿੰਦੇ ਹੋ, ਜਦੋਂ ਉਹਨਾਂ ਦੀ ਵਾਇਰਿੰਗ ਨਾਲ ਤੁਸੀਂ ਛੇੜਖਾਨੀ ਕਰ ਦਿੰਦੇ ਹੋ, ਅੰਦਰ ਅਸੈਸਰੀ ਵੱਖਰੀ ਲਵਾ ਦਿੰਦੇ ਹੋ, ਅਲਾਏ ਵੀਲ ਵੱਡੇ ਪਵਾ ਦਿੰਦੇ ਹੋ, ਉਹ ਕਹਿੰਦੇ ਬਾਈ ਜੀ ਸੌਰੀ, ਕੋਈ ਗਰੰਟੀ ਨਹੀਂ। ਜੇ ਬਾਈ ਜੀ ਮੇਰੇ 'ਚ ਨੁਕਸ ਹੋਇਆ ਤਾਂ ਜੋ ਮਰਜ਼ੀ ਕਮੈਂਟ ਪਾਓ,
ਮਕੈਨਿਕ ਭਰਾਵੋ, ਮੈਂ ਤੁਹਾਡੇ ਲਈ ਵੀ ਚੰਗੀਆਂ ਗੱਲਾਂ ਰੱਖਦਾ ਹੁੰਦਾ, ਤੁਹਾਡੇ ਹੱਕ ਦੀ ਗੱਲ ਕਰਦਾ, ਪਰ ਚੰਦ ਬੰਦੇ ਅਜਿਹੇ ਨੇ ਕੁਝ ਪੈਸਿਆਂ ਪਿੱਛੇ ਇਹੋ ਜਿਹਾ ਕੁਝ ਕਰ ਦਿੰਦੇ ਨੇ। ਆਪਣੀ ਦਿਹਾੜੀ ਦੀ ਨਾ ਸੋਚੋ, ਇੱਕ ਦਿਨ ਉਹ ਆਊਗਾ ਜਿੱਦਣ ਤੁਸੀਂ ਬਹੁਤ ਵੱਡੇ ਉੱਚੇ ਲੈਵਲ ਤੇ ਹੋਵੋਗੇ। ਮੇਰੀਆਂ ਵੀਡੀਓ ਪੈਣ ਨਾਲ ਮਕੈਨਿਕ ਵੀ ਵੀਡੀਓ ਪਾਉਣ ਲੱਗ ਪਏ, ਬਹੁਤ ਖੁਸ਼ੀ ਦੀ ਗੱਲ ਹੈ। ਹਰੇਕ ਵਿਅਕਤੀ ਹੀ ਰੁਜ਼ਗਾਰ ਪ੍ਰਾਪਤ ਕਰੇ, ਪਰ ਯਾਰ ਸੱਚ ਬੋਲ ਕੇ, ਸੱਚ ਕਹਿ ਕੇ ਚੰਗਾ ਸਮਾਨ ਪਾ ਕੇ ਲਾਓ। ਮੈਂ ਇਹ ਸਮਝਦਾ ਵੀ ਸਾਰੇ ਕਸਟਮਰ ਵੀ ਨਹੀਂ ਮਾੜੇ, ਸਾਰੇ ਮਕੈਨਿਕ ਵੀ ਨਹੀਂ ਮਾੜੇ। ਚੰਦ ਬੰਦੇ ਇਹੀ ਸੋਚਦੇ ਰਹਿੰਦੇ ਯਾਰ ਸਸਤਾ ਜਿਹਾ ਹੋ ਜੇ, ਜਿਵੇਂ ਇਹ ਬਾਈ ਜੀ ਕਹਿੰਦੇ ਲਾਵਾਂਗੇ, ਲੱਗਦੇ ਆ ਜੀ, ਭਜਾ ਲਈਦੀ ਹੈ ਜੀ। ਸੋ ਆਪ ਜੀ ਨੂੰ ਬੇਨਤੀ ਹੈ, ਜੋ ਚੰਗਾ ਲੱਗਿਆ ਜਰੂਰ ਸ਼ੇਅਰ ਕਰਿਓ।